ਕਈ ਲੋਕ ਆਪਣੇ ਚੰਗੇ ਭਵਿੱਖ ਦੇ ਲਈ ਬਾਹਰਲੇ ਦੇਸ਼ ਜਾਂਦੇ ਨੇ, ਕਮਾਈ ਕਰਨ ਦੇ ਲਈ, ਆਪਣੀ ਰੋਜੀ ਰੋਟੀ ਕਮਾਉਣ ਦੇ ਲਈ, ਆਪਣੇ ਪਰਿਵਾਰ ਦੀ ਜ਼ਿੰਦਗੀ ਸੰਵਾਰਨ ਦੇ ਲਈ। ਪਰ ਅੱਜ ਦੀ ਸੱਚੀ ਘਟਨਾ ਦੇ ਵਿੱਚ ਦੋ ਨੌਜਵਾਨ ਬਾਹਰ ਜਾਂਦੇ ਨੇ ਤੇ ਉਹਨਾਂ ਦੇ ਨਾਲ ਉੱਥੇ ਉਹ ਹੁੰਦਾ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਹੋਣੀ। ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਸਜ਼ਾ ਦੇ ਵੀ ਦਿੱਤੀ ਜਾਂਦੀ ਹੈ। ਇਸ ਗੱਲ ਦਾ ਪਤਾ ਨਾ ਤਾਂ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਲੱਗਦਾ ਤੇ ਨਾ ਹੀ ਪਰਿਵਾਰ ਵਾਲਿਆਂ ਨੂੰ ਲੱਗਦਾ। ਤਕਰੀਬਨ 54 ਦਿਨਾਂ ਬਾਅਦ ਜਦੋਂ ਇਸ ਗੱਲ ਦੇ ਉੱਤੋਂ ਪਰਦਾ ਉੱਠਦਾ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਇਹ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Hoshiarpur, Hoshiarpur ਦੀ ਰਹਿਣ ਵਾਲੀ ਸੀਮਾ, ਉਸ ਦਾ ਪਤੀ ਸਾਊਦੀ ਅਰਬ ਦੇ ਵਿੱਚ ਗਿਆ ਹੋਇਆ ਸੀ, ਜਿਸ ਦਾ ਨਾਮ ਸਤਵਿੰਦਰ ਸਿੰਘ ਸੀ। ਗੱਲ ਆ 21 ਫਰਵਰੀ 2019 ਦੀ। ਸੀਮਾ ਨੂੰ ਉਸ ਦੇ ਪਤੀ ਦਾ ਫੋਨ ਆਉਂਦਾ ਹੈ ਤੇ ਉਹ ਬੜਾ ਖੁਸ਼ ਸੀ। ਆਪਣੀ ਬੇਟੀ ਜੋ ਕਿ ਲਗਭਗ 13 ਸਾਲਾਂ ਦੀ ਸੀ, ਉਸ ਦਾ ਹਾਲ ਚਾਲ ਪੁੱਛਦਾ, ਮਾਤਾ ਪਿਤਾ ਦਾ ਹਾਲ ਚਾਲ ਪੁੱਛਦਾ ਤੇ ਕਹਿੰਦਾ ਕਿ ਭਾਰਤ ਸਰਕਾਰ ਦੀ ਗੱਲ ਚੱਲ ਰਹੀ ਹੈ, ਬਸ ਜਲਦ ਹੀ ਮੈਂ ਤੁਹਾਡੇ ਕੋਲ ਆਵਾਂਗਾ, ਕੋਈ ਨਾ ਕੋਈ ਹੱਲ ਜ਼ਰੂਰ ਹੋ ਜਾਵੇਗਾ। ਉਸ ਤੋਂ ਬਾਅਦ ਫਿਰ ਸੀਮਾ ਦੀ ਆਪਣੇ ਪਤੀ ਸਤਵਿੰਦਰ ਦੇ ਨਾਲ ਕੋਈ ਗੱਲ ਨਹੀਂ ਹੁੰਦੀ। ਤਕਰੀਬਨ 54 ਦਿਨਾਂ ਬਾਅਦ 16 ਅਪ੍ਰੈਲ 2019 ਨੂੰ ਸੀਮਾ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਪਤੀ ਨੂੰ ਤਾਂ saudi Arabia ਦੇ ਵਿੱਚ ਮੌਤ ਦੀ ਸਜ਼ਾ ਦੇ ਦਿੱਤੀ ਗਈ ਹੈ। ਚੁਰਾਹੇ ਦੇ ਵਿੱਚ ਖੜਾ ਕਰਕੇ ਉਸ ਦਾ ਤੇ ਇੱਕ ਉਸ ਦੇ ਨਾਲ ਉਸ ਦਾ ਇੱਕ ਸਾਥੀ ਜਿਸ ਦਾ ਨਾਮ ਹਰਜੀਤ ਸਿੰਘ ਆ, ਦੋਨਾਂ ਦਾ ਸਿਰ ਕਲਮ ਕਰ ਦਿੱਤਾ ਗਿਆ ਗਾ। ਇਹ ਜਾਣਕਾਰੀ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਵੱਲੋਂ ਇੱਕ ਪੱਤਰ ਜਾਰੀ ਕਰਕੇ ਪਰਿਵਾਰ ਨੂੰ ਦਿੱਤੀ ਜਾਂਦੀ ਹੈ। ਇਹ ਮਾਮਲਾ ਹਾਈਲਾਈਟ ਨਹੀਂ ਹੁੰਦਾ ਕਿਉਂਕਿ ਉਸ ਵੇਲੇ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਸੀ। ਹਾਈ ਕੋਰਟ 'ਚ ਵੀ ਇਹ ਪਰਿਵਾਰ ਜਾਂਦਾ, ਪਰ ਕਿਸੇ ਦੇ ਹੱਥ ਕੁਝ ਨਹੀਂ ਲੱਗਦਾ। ਦਰਅਸਲ ਹਰਜੀਤ ਸਿੰਘ ਜੋ ਕਿ Ludhiana ਦੇ ਸਮਰਾਲਾ ਦੇ ਇੱਕ ਪਿੰਡ ਦਾ ਰਹਿਣ ਵਾਲਾ ਸੀ, ਇਹ 7 ਭੈਣ ਭਰਾ ਸੀ। ਇਹਨਾਂ ਦਾ ਵੱਡਾ ਭਰਾ ਤੇ 5 ਭੈਣਾਂ ਤੇ ਸਭ ਤੋਂ ਛੋਟਾ ਭਰਾ ਹਰਜੀਤ। ਹਰਜੀਤ ਜੋ ਸੀ ਉਹ ਇੱਕ ਗਰੀਬ ਪਰਿਵਾਰ ਦੇ ਵਿੱਚ ਜਨਮਿਆ ਸੀ। ਉਹ ਆਪਣੇ ਪਰਿਵਾਰ ਨੂੰ ਉੱਚਾ ਚੱਕਣਾ ਚਾਹੁੰਦਾ ਸੀ ਤੇ ਉਸ ਨੇ ਆਪਣੇ ਪਿਤਾ ਨਾਲ ਗੱਲ ਕੀਤੀ ਕਿ ਜੇ ਮੈਂ ਸਾਊਦੀ ਅਰਬ ਚਲਿਆ ਜਾਵਾਂ ਤਾਂ ਆਪਣੇ ਪਰਿਵਾਰ ਦੀ ਜੋ ਗਰੀਬੀ ਆ ਉਸ ਨੂੰ ਦੂਰ ਕਰ ਦੇਵਾਂਗਾ ਤੇ ਜੋ 5 ਭੈਣਾਂ ਨੇ ਉਹਨਾਂ ਦਾ ਵਿਆਹ ਵੀ ਕਰਨਾ ਗਾ। ਹੁਣ ਸਾਊਦੀ ਅਰਬ ਜਾਣ ਲਈ 2 ਲੱਖ ਰੁਪਏ ਦੀ ਲੋੜ ਹੁੰਦੀ ਹੈ।
ਤਾਂ ਜੋ ਮਾਤਾ ਪਿਤਾ ਹੁੰਦੇ ਨੇ, ਉਹ ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀਆਂ ਤੋਂ ਪੈਸਾ ਇਕੱਠਾ ਕਰਦੇ ਨੇ ਤੇ ਉਸ ਤੋਂ ਬਾਅਦ ਹਰਜੀਤ ਸਿੰਘ ਨੂੰ 2005 ਦੇ ਵਿੱਚ ਸਾਊਦੀ ਅਰਬ ਭੇਜ ਦਿੱਤਾ ਜਾਂਦਾ ਹੈ। ਹੁਣ ਤਕਰੀਬਨ 7 ਸਾਲ ਗੁਜ਼ਰ ਜਾਂਦੇ ਨੇ। 2012 ਦੇ ਵਿੱਚ ਹਰਜੀਤ ਸਿੰਘ ਵਾਪਸ Punjab ਆਉਂਦਾ, ਆਪਣੇ ਪਿੰਡ ਆਉਂਦਾ। ਹਰਜੀਤ ਸਿੰਘ ਨੇ ਜ਼ਿਆਦਾ ਪੈਸਾ ਨਹੀਂ ਕਮਾਇਆ ਸੀ, ਠੀਕ ਠਾਕ ਉਸ ਦੀ ਕਮਾਈ ਸੀ ਤੇ 2013 ਵਿੱਚ ਹਰਜੀਤ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਇਹ ਫੇਰ ਸੋਚਦਾ ਕਿ Punjab ਦੇ ਵਿੱਚ ਇੱਥੇ ਉਸ ਕੋਲ ਕੋਈ ਕੰਮ ਨਹੀਂ, ਉਹ ਸਾਊਦੀ ਅਰਬੀ ਚਲਿਆ ਜਾਵੇ, ਉੱਥੇ ਡਰਾਈਵਰੀ ਕਰੇਗਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੇਗਾ, 4 ਰੁਪਏ ਇਕੱਠੇ ਕਰ ਲਵੇਗਾ। ਹੁਣ 2013 ਦੇ ਵਿੱਚ ਫੇਰ ਵਰਕ ਪਰਮਿਟ ਦੇ ਉੱਤੇ ਹਰਜੀਤ ਸਿੰਘ ਸਾਊਦੀ ਅਰਬ ਚਲਿਆ ਜਾਂਦਾ ਹੈ ਤੇ ਉਧਰ ਜੋ ਸਤਵਿੰਦਰ ਸਿੰਘ ਹੁੰਦਾ ਹੈ, ਉਸ ਦੀ ਮੁਲਾਕਾਤ ਹਰਜੀਤ ਦੇ ਨਾਲ ਹੁੰਦੀ ਹੈ, ਕਿਉਂਕਿ ਇਹ ਦੋਨੋਂ ਇੱਕ ਕੰਪਨੀ ਦੇ ਵਿੱਚ ਹੀ ਕੰਮ ਕਰਦੇ ਸੀ। ਸਤਵਿੰਦਰ ਦੇ ਪਰਿਵਾਰ ਦੇ ਵਿੱਚ ਉਸ ਦੀ ਬੇਟੀ ਤੇ ਮਾਤਾ ਪਿਤਾ ਤੇ ਉਸ ਦੀ ਪਤਨੀ, ਛੋਟਾ ਜਿਹਾ ਉਹਨਾਂ ਦਾ ਪਰਿਵਾਰ ਸੀ। ਇਹਨਾਂ ਦੀ ਦੋਸਤੀ ਹੋ ਜਾਂਦੀ ਹੈ ਤੇ ਇੱਕ ਹੋਰ ਬੰਦਾ ਇਹਨਾਂ ਦੇ ਨਾਲ ਜੁੜਦਾ ਜਿਸ ਦਾ ਨਾਂ ਆਰਿਫ ਇਮਾਮੁਦੀਨ ਸੀ। ਉਹ ਵੀ ਹੁਣ ਇਹਨਾਂ ਦਾ ਦੋਸਤ ਬਣ ਜਾਂਦਾ ਹੈ। ਮੀਡੀਆ ਰਿਪੋਰਟ ਦੇ ਅਨੁਸਾਰ ਇਹ ਤਿੰਨੋਂ ਇਕੱਠੇ ਹੋ ਕੇ ਡਰਾਈਵਰੀ ਤਾਂ ਕਰਦੇ ਹੀ ਕਰਦੇ ਨੇ, ਪਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਵੀ ਅੰਜਾਮ ਦੇਣ ਲੱਗਦੇ ਨੇ। ਸਮਾਂ ਲੰਘਦਾ ਗਾ, ਇੱਕ ਦਿਨ ਪੈਸੇ ਦੀ ਵੰਡ ਪਿੱਛੇ ਹਰਜੀਤ ਤੇ ਸਤਵਿੰਦਰ ਦੋਨਾਂ ਦੀ ਆਰਿਫ ਇਮਾਮੁਦੀਨ ਦੇ ਨਾਲ ਲੜਾਈ ਹੋ ਜਾਂਦੀ ਹੈ। ਝਗੜਾ ਇੱਥੋਂ ਤੱਕ ਵੱਧ ਜਾਂਦਾ ਹੈ ਕਿ ਇਹ ਆਰਿਫ ਇਮਾਮੁਦੀਨ ਦਾ ਕਤਲ ਕਰ ਦਿੰਦੇ ਨੇ। ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਰੇਗਿਸਤਾਨ ਦੇ ਵਿੱਚ ਸੁੱਟ ਦਿੰਦੇ ਨੇ। ਸਮਾਂ ਅੱਗੇ ਲੰਘਦਾ ਹੈ, 9 ਦਸੰਬਰ 2015 ਆ ਜਾਂਦਾ ਹੈ। 9 ਦਸੰਬਰ 2015 ਨੂੰ ਹੁਣ ਹਰਜੀਤ ਅਤੇ ਸਤਵਿੰਦਰ ਦੋਨਾਂ ਦੀ ਸ਼ਰਾਬ ਪੀਣ ਤੋਂ ਬਾਅਦ ਲੜਾਈ ਹੋ ਜਾਂਦੀ ਹੈ ਤੇ ਇਹ ਲੜਾਈ ਜਦੋਂ ਹੁੰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ, ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇਹ ਗੱਲ ਦਾ ਪਤਾ ਭਾਰਤ ਸਰਕਾਰ ਨੂੰ ਵੀ ਲੱਗਦਾ ਹੈ ਤੇ ਉਹ ਹੁਣ ਇਹਨਾਂ ਦੋਨਾਂ ਨੂੰ ਭਾਰਤ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੰਦੀ ਹੈ। ਪਰ ਇਸੇ ਵਿੱਚ ਹੀ ਜੋ ਪੁਲਿਸ ਹੁੰਦੀ ਆ, ਉਸ ਨੂੰ ਕੋਈ ਦੱਸਦਾ ਹੈ ਕਿ ਇਹਨਾਂ ਨੇ ਇੱਕ ਬੰਦੇ ਦਾ ਕਤਲ ਵੀ ਕੀਤਾ ਤੇ ਇਹ ਲੁੱਟਾਂ ਖੋਹਾਂ ਵੀ ਕਰਦੇ ਸੀ। ਹੁਣ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਆਖਰ ਮੀਡੀਆ ਰਿਪੋਰਟ ਦੇ ਅਨੁਸਾਰ ਪਤਾ ਲੱਗਿਆ ਕਿ ਇਹ ਮੰਨ ਜਾਂਦੇ ਨੇ ਕਿ ਹਾਂ, ਅਸੀਂ ਲੁੱਟਾਂ ਖੋਹਾਂ ਵੀ ਕਰਦੇ ਸੀ ਤੇ ਅਸੀਂ ਆਰਿਫ ਇਮਾਮੁਦੀਨ ਦਾ ਕਤਲ ਵੀ ਕੀਤਾ ਤੇ ਉਸ ਦੀ ਜੋ ਲਾਸ਼ ਹੈ ਉਸ ਨੂੰ ਅਸੀਂ ਰੇਗਿਸਤਾਨ ਦੇ ਵਿੱਚ ਸੁੱਟ ਦਿੱਤਾ।
ਜਦੋਂ ਇਹ ਗੱਲ ਦਾ ਪਤਾ ਪੁਲਿਸ ਨੂੰ ਲੱਗਦਾ ਤਾਂ ਇਹਨਾਂ ਉੱਤੇ ਕੇਸ ਚੱਲਦਾ ਹੈ ਅਦਾਲਤ ਦੇ ਵਿੱਚ। ਇਹਨਾਂ ਦਾ ਜੋ ਜੁਰਮ ਸੀ ਉਹ ਸੰਗੀਨ ਜੁਰਮ ਸੀ। ਹੁਣ ਅਦਾਲਤ ਵੱਲੋਂ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਇਹਨਾਂ ਦਾ ਚੁਰਾਹੇ ਦੇ ਵਿੱਚ ਖੜ੍ਹਾ ਕੇ ਸਿਰ ਕਲਮ ਕਰ ਦਿੱਤਾ ਜਾਵੇ, ਪਰ ਇਸ ਗੱਲ ਦਾ ਪਤਾ ਭਾਰਤੀ ਵਿਦੇਸ਼ ਮੰਤਰਾਲੇ ਨੂੰ ਨਹੀਂ ਲੱਗਦਾ। ਆਖਰ 28 ਫਰਵਰੀ 2019 ਨੂੰ ਚੁਰਾਹੇ ਦੇ ਵਿੱਚ ਖੜ੍ਹਾ ਕੇ ਇਹਨਾਂ ਦੋਨਾਂ ਦਾ ਸਿਰ ਕਲਮ ਕਰ ਦਿੱਤਾ ਜਾਂਦਾ ਹੈ। ਸਾਊਦੀ ਅਰਬ ਦੇ ਵਿੱਚੋਂ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਫੋਨ ਵੀ ਆਉਂਦਾ ਹੈ, ਪਰ ਪਰਿਵਾਰ ਵਾਲਿਆਂ ਨੂੰ ਲੱਗਦਾ ਹੈ ਕਿ ਇਹ ਜਾਣਕਾਰੀ ਸਹੀ ਨਹੀਂ, ਕਿਸੇ ਨੇ ਸਾਨੂੰ ਐਦਾਂ ਹੀ ਫੋਨ ਕਰ ਦਿੱਤਾ। ਇੱਕ ਫੋਨ ਹੀ saudi Arabia ਦੀ ਜੇਲ੍ਹ ਵਿੱਚੋਂ ਆਉਂਦਾ ਹੈ, ਹੋਰ ਕੋਈ ਵੀ ਜਾਣਕਾਰੀ ਪਰਿਵਾਰ ਨੂੰ ਨਹੀਂ ਦਿੱਤੀ ਜਾਂਦੀ। ਪਰਿਵਾਰ ਇਸ ਗੱਲ ਨੂੰ ਸਰਸਰੀ ਲੈ ਜਾਂਦਾ। ਜਦੋਂ ਪਰਿਵਾਰਕ ਮੈਂਬਰਾਂ ਦਾ ਕੰਟੈਕਟ ਆਪਣੇ ਬੰਦਿਆਂ ਦੇ ਨਾਲ ਨਹੀਂ ਹੁੰਦਾ ਤਾਂ ਉਹਨਾਂ ਨੂੰ ਫਿਕਰ ਹੁੰਦਾ ਹੈ। ਤੇ ਹੁਣ 8 ਅਪ੍ਰੈਲ 2019 ਨੂੰ ਸੀਮਾ ਵੱਲੋਂ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਕਿ ਮੇਰੇ ਪਤੀ ਬਾਰੇ ਜਾਣਕਾਰੀ ਦਿੱਤੀ ਜਾਵੇ। ਉਸ ਤੋਂ 8 ਦਿਨ ਬਾਅਦ 16 ਅਪ੍ਰੈਲ 2019 ਨੂੰ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਵੱਲੋਂ ਇੱਕ ਪੱਤਰ ਦੇ ਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਤੁਹਾਡੇ ਪਤੀ ਨੂੰ 28 ਫਰਵਰੀ 2019 ਨੂੰ saudi Arabia ਦੀ ਅਦਾਲਤ ਵੱਲੋਂ ਮੌਤ ਦੀ ਸਜ਼ਾ ਦਿੱਤੀ ਗਈ ਹੈ, ਉਹਨਾਂ ਦਾ ਚੁਰਾਹੇ ਦੇ ਵਿੱਚ ਖੜ੍ਹਾ ਕੇ ਸਿਰ ਕਲਮ ਕਰ ਦਿੱਤਾ ਗਿਆ। ਹੁਣ ਪਰਿਵਾਰ ਵਾਲਿਆਂ ਨੂੰ ਲੱਗਦਾ ਕਿ ਸਤਵਿੰਦਰ ਤੇ ਹਰਜੀਤ ਦੋਨਾਂ ਦੀਆਂ ਲਾਸ਼ਾਂ ਤਾਂ ਮਿਲ ਜਾਣ, ਅਸੀਂ ਆਖਰੀ ਵਾਰ ਉਹਨਾਂ ਦਾ ਮੂੰਹ ਤਾਂ ਦੇਖ ਲਈਏ। ਪਰ ਜੋ saudi Arabia ਦੀ ਸਰਕਾਰ ਹੈ ਉਸ ਦਾ ਕਾਨੂੰਨ ਹੈ ਕਿ ਜਿਸ ਬੰਦੇ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ ਉਸ ਦੀ ਜੋ ਲਾਸ਼ ਹੁੰਦੀ ਹੈ ਉਹ ਸਰਕਾਰ ਪਰਿਵਾਰ ਵਾਲਿਆਂ ਨੂੰ ਨਹੀਂ ਦਿੰਦੀ, ਸਿਰਫ ਇੱਕ ਪੱਤਰ ਜਾਰੀ ਕਰਕੇ ਜਾਣਕਾਰੀ ਦਿੰਦੀ ਹੈ ਕਿ ਕਦੋਂ ਤੇ ਕਿਉਂ ਮੌਤ ਦੀ ਸਜ਼ਾ ਦਿੱਤੀ ਗਈ ਹੈ। BBC ਦੀ ਰਿਪੋਰਟ ਅਨੁਸਾਰ ਪਤਾ ਲੱਗਦਾ ਹੈ ਕਿ ਜੋ saudi Arabia ਦੀ ਪੁਲਿਸ ਸੀ, saudi Arabia ਦੀ ਅਦਾਲਤ ਸੀ, ਉਹਨਾਂ ਨੇ ਕਿਹਾ ਕਿ ਸਤਵਿੰਦਰ ਅਤੇ ਹਰਜੀਤ ਦੋਨਾਂ ਨੇ ਆਪਣੇ ਜੁਰਮ ਨੂੰ ਕਬੂਲ ਕੀਤਾ ਸੀ। ਉਹਨਾਂ ਨੇ ਕਬੂਲਨਾਮਾ ਦਿੱਤਾ ਸੀ ਕਿ ਹਾਂ, ਅਸੀਂ ਇਹ ਜੁਰਮ ਕੀਤਾ ਗਾ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਸਤਵਿੰਦਰ ਅਤੇ ਹਰਜੀਤ ਨੂੰ ਹੀ ਪਤਾ ਹੋ ਸਕਦਾ ਜਾਂ saudi Arabia ਦੀ ਪੁਲਿਸ ਨੂੰ ਪਤਾ ਹੋ ਸਕਦਾ ਹੈ। ਵਿਦੇਸ਼ ਮੰਤਰਾਲੇ, ਭਾਰਤੀ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਸਾਨੂੰ ਇਸ ਗੱਲ ਦੀ ਜਾਣਕਾਰੀ saudi Arabia ਦੀ ਸਰਕਾਰ ਵੱਲੋਂ ਨਹੀਂ ਦਿੱਤੀ ਗਈ ਕਿ ਅਸੀਂ ਸਤਵਿੰਦਰ ਅਤੇ ਹਰਜੀਤ ਨੂੰ ਮੌਤ ਦੀ ਸਜ਼ਾ ਦੇ ਰਹੇ ਹਾਂ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਦੇਸ਼ਾਂ ਵਿੱਚ, ਵਿਦੇਸ਼ਾਂ ਵਿੱਚ ਹੋ ਰਹੀਆਂ ਨੇ।
ਕਿਵੇਂ ਦੋ ਬੰਦਿਆਂ ਨੂੰ ਫਾਂਸੀ ਦੀ ਸਜ਼ਾ, ਦੋ ਬੰਦਿਆਂ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ ਤੇ ਕਿਸੇ ਨੂੰ ਵੀ ਕੰਨੋਂ ਕੰਨ ਖਬਰ ਨਹੀਂ ਹੁੰਦੀ। ਤੇ ਇਹ ਮਾਮਲਾ ਲੋਕ ਸਭਾ ਦੀਆਂ ਚੋਣਾਂ ਹੋਣ ਕਾਰਨ 2019 ਵਿੱਚ ਹਾਈਲਾਈਟ ਵੀ ਨਹੀਂ ਹੁੰਦਾ ਤੇ 54 ਦਿਨਾਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਜੋ ਪਰਿਵਾਰ ਦੇ ਜੀ ਸੀ, ਉਹਨਾਂ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਗਈ ਹੈ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।